ਸਿਧਾਨਾ ਗੁੜ, ਨੈਚੁਰਲ ਗੁੜ ਬਣਦਾ ਵੀ ਇੱਥੇ। ਆ ਜਾਓ, ਬਣਦਾ ਦੇਖ ਲਈਏ, ਬਣਦਾ। ਕਾਹਲਵਾਂ ਪਿੰਡ ਸਿੱਧਵਾਂ ਦੇ ਲਾਗੇ। ਲੈ ਬਈ, ਰਸ ਨਿਕਲਦੀ ਕਿ ਨਹੀਂ ਧੜਾ ਧੜ। ਅੱਛਾ, ਰਸ ਨਿਕਲ ਕੇ ਉਹ ਜਾਂਦੀ ਉਹ 'ਚ। ਅੱਛਾ, ਇਹ 'ਚ ਜਾਂਦੀ ਕੰਟੇਨਰ 'ਚ। ਅੱਛਾ, ਇਹ ਤੇ ਉਹ ਮੁੜ ਕੇ ਉਹ ਮਸ਼ੀਨ ਨਾਲ ਅੰਦਰ ਜਾਂਦੀ ਆ। ਅੱਛਾ, ਉਹ ਸਟੀਮਰ ਲੱਗਾ ਵਾ।
ਉਹ ਤੇ ਥੱਲੇ ਟੁੱਲੂ ਪੰਪ ਲੱਗਾ ਵਾ।
ਆ ਸਮਝ ਗਿਆ।
ਰਸ ਅੰਦਰ ਭੇਜਣ।
ਅੱਛਾ, ਰਸ ਅੰਦਰ ਇਹਨਾਂ ਜਾਂਦੀ ਆ। ਤੇ ਆਹ ਸਟੀਮਰ ਲੱਗਾ, ਭਾਫ ਬਣ ਕੇ ਮਤਲਬ ਕਿ ਅੰਦਰ ਇਹਨਾਂ ਹੀਟ ਕਰਦੇ ਆ ਗੁੜ ਨੂੰ। ਕੜਾਹੇ ਇਹਨਾਂ ਚੱਲਦੇ ਨਾ। ਕਿਆ ਬਾਤ ਆ, ਵੇਸਟੇਜ ਨੂੰ ਬਾਲ ਕੇ। ਵਾਹ ਬਈ ਵਾਹ। ਅੱਛਾ। ਆਹ ਸਟੀਮਰ ਦੇ ਵਿੱਚ ਪਾਣੀ ਆ ਤੇ ਸਟੀਮ ਬਣ ਕੇ ਜਾਂਦੀ ਆ ਉਧਰ। ਮੈਂ ਕਿਹਾ ਮਾੜੀ ਜਿਹੀ ਪਾ ਦਈਏ। ਸਟੀਮਰ, ਅੱਛਾ, ਸਟੀਮ ਆਉਂਦੀ ਨਾ, ਸਟੀਮ ਦੇ ਨਾਲ ਹੀ ਚੱਲਦੇ ਨਾ ਸਾਰੇ। ਹੁਣ ਇਹਦੇ ਗੁੜ ਤੇ ਸ਼ੱਕਰ ਤਿਆਰ ਹੋਣ ਦੀ ਐ ਇਸ ਟਾਈਮ। ਦੇਖੋ ਕਿਵੇਂ ਕੜਾਹੀ ਚੱਲਣ ਡਿਆ। ਦੇਖ ਲਓ ਕਿੰਨਾ ਸਟੀਮ ਦਾ ਹਾਈ ਟੈਂਪਰੇਚਰ ਆ। ਇਹ ਕੈਮਰਾ ਵੀ ਫੋਕਸ ਨਹੀਂ ਕਰ ਪਾਉਣ ਡਿਆ। ਹਾਂਜੀ। ਲੈ ਵੀ ਗੁੜ ਤਿਆਰ ਹੋ ਗਿਆ। ਕਮਾਲ ਹੈ। ਪਾਈਪਾਂ ਰਾਹੀਂ ਆਉਂਦੀ ਹੈ ਜਿੱਦਾਂ ਸਾਰੀ, ਬਾਹਰੋਂ ਟੁੱਲੂ ਪੰਪ ਲੱਗਾ, ਦੇਖੋ ਪਾਈਪ ਲੱਗੇ ਹੋਏ ਨੇ, ਸਾਰੀ ਰਸ ਵਿੱਚ ਡਿੱਗਦੀ ਹੈ।
ਸਟੀਮ ਨਾਲ ਹੀ ਦੇਖ ਲਓ ਕੰਮ ਹੁੰਦਾ ਸਾਰਾ ਮਸ਼ੀਨਾਂ ਦੇ ਨਾਲ। ਆਹ ਪ੍ਰੈਸ਼ਰ ਗੇਜਾਂ ਲੱਗੀਆਂ ਨੇ। ਓ ਵਾਹ। ਪਿਓਰ ਗੁੜ ਆ, ਪਿਓਰ, ਕੋਈ ਮਿਲਾਵਟ ਨਹੀਂ, ਕੋਈ ਖੰਡ ਨਹੀਂ, ਸਾਹਮਣੇ ਬਣਦਾ ਵਾ, ਕੋਈ ਦਿੱਕਤ ਨਹੀਂ, ਆ ਕੇ ਦੇਖੋ। ਓ ਬਈ। ਗਰਮ ਗਰਮ ਗੁੜ ਦਾ ਤਾਂ ਨਜ਼ਾਰਾ ਹੀ ਵੱਖਰਾ। ਅੱਛਾ, ਇਹ ਅੱਛਾ, ਬਾਅਦ ਚ ਜਦੋਂ ਉਹਨੂੰ ਟੁਕੜੀਆਂ 'ਚ ਕੱਟਣਾ ਹਨਾ, ਗੁੜ ਇਹਦੇ 'ਚ ਪਾ ਕੇ ਬਾਅਦ ਟੁਕੜੀਆਂ 'ਚ ਕੱਟਦੇ ਆ, ਤਿਆਰ ਹੁੰਦਾ ਆ। ਜਦੋਂ ਹੁਣ ਪੱਤ ਤਿਆਰ ਹੋਊਗੀ ਪੂਰੀ ਪ੍ਰੋਪਰ, ਉਸ ਤੋਂ ਬਾਅਦ ਇਹਦੇ 'ਚ ਆਉਣੀ ਆ, ਫਿਰ ਕਟਿੰਗ ਹੋਊਗੀ। ਅੱਛਾ। ਲੈ ਵੀ ਰੈਡੀ ਹੋਣ ਤੋਂ ਬਾਅਦ। ਇਹ ਕਿੰਨੇ ਟਾਈਮ 'ਚ ਤਿਆਰ ਹੋ ਜਾਂਦਾ ਭਾਈ ਪੂਰਾ ਪ੍ਰੋਸੈਸ?
ਕੋਈ ਤਕਰੀਬਨ ਸਵਾ ਘੰਟਾ। ਹੈਲੋ।
ਸਵਾ ਕੁ ਘੰਟੇ 'ਚ ਨਾ।
ਹਾਂਜੀ।
ਕਿਆ ਬਾਤ। ਚਲੋ ਹੁਣ ਤੁਹਾਨੂੰ ਆਪਾਂ ਆਫਿਸ ਲੈ ਕੇ ਚੱਲਦੇ ਇਹਨਾਂ ਦੇ।
ਟੇਸਟ ਕਰਨਾ ਕੁਛ?
ਹਾਂ, ਉਹ ਕਰਨਾ।
ਕਿਹੜਾ?
ਉਧਰੋਂ ਕਰਨਾ ਹੈ, ਕਿੰਨਾ ਗਰਮ ਗਰਮ ਜਿਹਾ।
ਇਹ ਗਰਮ ਥੱਲੇ 2 ਮਿੰਟ ਲੱਗਣੇ ਆ।
ਲੱਗ ਜਾਣੇ।
ਇਧਰੋਂ।
ਇਧਰੋਂ ਕੁਛ।
ਹਲਦੀ, ਮਸਾਲਾ, ਮੂੰਗਫਲੀ, ਬਦਾਮ।
ਏਦਾਂ ਵੀ ਬਣਾਇਆ ਜੁਗਾੜ ਦਿਓ ਫਿਰ ਕੁਛ।
ਕਿਹੜੇ ਕਿਹੜੇ ਤਰ੍ਹਾਂ ਦੇ ਗੁੜ, ਇਹ ਵੀ ਦੱਸੋ।
ਆ ਲਓ ਜੀ, ਆਹ ਹਲਦੀ ਵਾਲਾ।
ਵਾਹ।
ਆਹ ਮਸਾਲੇ ਵਾਲਾ।
ਲੈ ਬਈ।
ਆਹ ਮੂੰਗਫਲੀ ਵਾਲਾ, ਆਹ ਬਦਾਮਾਂ ਵਾਲਾ।
ਟੇਸਟਰ ਵੀ ਰੱਖੇ ਆ ਬਈ। ਹੋਰ ਕਿਹੜਾ ਕਿਹੜਾ ਹੁੰਦਾ ਬਈ? ਇਹੀ।
ਸੈਂਪਲ ਹਲੇ ਬਣਾਇਆ ਨਹੀਂ, ਬਣਾਵਾਂਗੇ, ਚਾਕਲੇਟ ਵਾਲਾ ਬਣਾਵਾਂਗੇ ਨਾ ਕਦੇ।
ਚਾਕਲੇਟ ਤੇ ਅਜਵਾਇਨ ਵਾਲਾ ਇੱਕ ਹੁੰਦਾ ਨਾ। ਅੱਛਾ, ਉਹ ਹੈਗਾ ਜੀ।
ਇਲਾਇਚੀ, ਸਾਰਾ ਕੁਛ।
Okay, okay.
ਸੁੰਢ, ਸੌਂਫ, ਜਵੈਣ, ਇਲਾਇਚੀ।
ਹੈਲੋ।
ਲੈ ਬਈ ਉਸਤਾਦ, ਪਿਓਰ ਗੁੜ। ਬਾਕੀ ਜਿਹੜਾ ਗੁੜ ਦਾ ਰੇਟ ਆ, 100 ਰੁਪਏ ਤੋਂ ਸ਼ੁਰੂ ਹੋ ਕੇ ਤੇ ਸ਼ੱਕਰ 150 ਰੁਪਏ ਨੂੰ ਆ। ਤੇ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਵਾਲੀ ਸਾਈਡ ਨੂੰ ਹੀ ਰੱਖਿਓ।
ਗੱਲਬਾਤ।
ਵਿਚਾਲਾ ਵਿਚਾਲਾ ਮਿਣ ਕੇ ਨਾ ਕਰਿਓ, ਬੈੱਡ ਵਾਲੀ ਸਾਈਡ ਨੂੰ।
ਸ਼ੱਕਰ ਵੀ ਆ ਗਈ ਆ। ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਧੰਨਵਾਦ।